ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਜਾਗਣ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਕੋਸ਼ਿਸ਼ ਕਰੋ ਕਿ ਰਾਤ ਨੂੰ ਜਲਦੀ ਸੋਇਆ ਜਾਵੇ। ਜੇ 10 ਵਜੇ ਦੇ ਕਰੀਬ ਤੁਸੀਂ ਸੋ ਜਾਂਦੇ ਹੋ, ਕੀਰਤਨ ਸਵੇਲਾ ਸਾਹਿਬ ਜੀ ਦਾ ਜਾਪ ਕਰ ਲੈਂਦੇ ਹੋ, ਤਾਂ ਉਹ ਤੋਂ ਬਾਅਦ ਮੋਬਾਇਲ ਨਾ ਜੇ ਵੇਖਿਆ ਜਾਵੇ ਤਾਂ ਹੋਰ ਵੀ ਵਧੀਆ ਨੀਂਦ ਆਉਂਦੀ ਹੈ ਅਤੇ ਅੰਮ੍ਰਿਤ ਵੇਲੇ ਅੱਖ ਵੀ ਖੁੱਲ੍ਹ ਜਾਂਦੀ ਹੈ। 6 ਘੰਟੇ ਨੋਰਮਲੀ ਬੰਦਾ ਸੌਂਦਾ, 10 ਤੋਂ 4 ਵਜੇ ਤੱਕ ਜੇ ਬੰਦਾ ਸੌਂ ਲਵੇ ਤਾਂ ਨੀਂਦ ਪੂਰੀ ਹੋ ਜਾਂਦੀ ਹੈ। 4 ਵਜੇ ਬੰਦਾ ਜਾਗ ਕੇ ਬਿਲਕੁਲ ਆਪਣਾ ਵਧੀਆ ਤਰੀਕੇ ਨਾਲ ਤੁਸੀਂ ਆਪਣੇ ਸਭ ਤੋਂ ਪਹਿਲਾਂ ਨਹਾ ਧੋ ਕੇ ਬਾਣੀ ਪੜ੍ਹ ਸਕਦੇ ਹੋ, ਗੁਰੂ ਘਰ ਜਾਓ, ਦਿਨ ਦੀ ਸ਼ੁਰੂਆਤ ਕਰੋ। ਹੋਰਾਂ ਤੋਂ ਐਡਵਾਂਸ ਹੋ ਜਾਂਦਾ ਹੈ ਬੰਦਾ। ਅੰਮ੍ਰਿਤ ਵੇਲਾ ਤਾਂ ਹੀ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ, ਕਿਉਂਕਿ 4-5 ਘੰਟੇ ਆਪਾਂ ਹੋਰਾਂ ਤੋਂ ਐਡਵਾਂਸ ਹੋ ਜਾਂਦੇ ਹਾਂ। ਬਾਕੀ ਇਹੀ ਤਰੀਕਾ ਹੈ, ਜੇ ਤੁਸੀਂ ਐਕਸਪੈਰੀਮੈਂਟ ਕਰੋ ਤਾਂ ਲਗਾਤਾਰ 1-2 ਮਹੀਨੇ ਇਹ ਚੀਜ਼ ਨੂੰ ਫੋਲੋ ਕਰੋ ਤਾਂ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਜਾਊਗਾ। ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨਗੇ। ਬਾਕੀ ਅਰਦਾਸ ਕਰਿਆ ਕਰੋ, ਅਰਦਾਸ 'ਚ ਵੱਡੀ ਪਾਵਰ ਹੈ। ਅਤੇ ਜਿਉਂ-ਜਿਉਂ ਆਪਾਂ ਇਹ ਤਰੀਕਾ ਫੋਲੋ ਕਰਦੇ ਹਾਂ ਅਤੇ ਅੰਮ੍ਰਿਤ ਵੇਲੇ ਜ਼ਰੂਰ ਅੱਖ ਆਪਣੇ ਆਪ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ। ਗੁਰੂ ਸਾਹਿਬ ਕਿਰਪਾ ਕਰਦੇ ਆ। ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਵਾਂ, ਸੁੱਖਾਂ ਦੇ ਭੰਡਾਰੇ, ਨਾਮ ਦੇ ਖਜ਼ਾਨੇ ਬਖਸ਼ੇ ਜੀ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।